ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਇਸ ਵੇਲੇ ਦੇਸ਼ 'ਚ ਖਾਸ ਤੌਰ ਤੇ ਉਹਨਾਂ ਸੂਬਿਆਂ ਦੇ ਵਿੱਚ ਜਿਹੜੇ ਸੂਬਿਆਂ ਤੋਂ ਬੱਚਿਆਂ ਬਾਹਰ ਪੜ੍ਹਨ ਗਏ ਨੇ, ਉਹਨਾਂ ਦੇ ਮਾਪੇ ਕਾਫੀ ਪਰੇਸ਼ਾਨ ਨੇ, ਫਿਕਰਮੰਦ ਵੀ ਨੇ, ਕਿਉਂਕਿ ਅਮਰੀਕਾ 'ਚ ਪਿਛਲੇ ਇੱਕ ਮਹੀਨੇ 'ਚ ਪੰਜ ਭਾਰਤੀ ਮੂਲ ਦੇ ਵਿਦਿਆਰਥੀਆਂ ਦੀ ਮੌਤ ਹੋਈ ਹੈ। ਉਹਦੇ 'ਚੋਂ ਇੱਕ ਦੀ ਤਾਂ ਇੱਕ ਸਟੋਰ ਦੇ ਵਿੱਚ ਹੀ ਹਥੌੜੇ ਮਾਰ ਕੇ ਉਹਦੀ ਹੱਤਿਆ ਕਰਤੀ, ਇੱਕ ਨੇ ਕਹਿੰਦੇ ਆ ਵੀ ਜਿਹੜੀ ਲੇਟੈਸਟ ਕੀਤੀ ਹੈ ਵੀ ਉਹਨੇ ਸਿਰ 'ਚ ਗੋਲੀ ਮਾਰੀ, ਤੇ ਹੋਰ ਕਈ ਕੈਂਪਸ ਦੇ ਨੇੜੇ ਤੇੜੇ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਨੇ। ਇਹ ਬੜੀ ਦੁਖਦਾਈ ਗੱਲ ਹੈ ਤੇ ਅਸੀਂ ਉਹ ਪਰਿਵਾਰਾਂ, ਦੁਖਦਾਈ ਪਰਿਵਾਰਾਂ ਨਾਲ ਆਪਣੀ ਹਮਦਰਦੀ ਵੀ ਜ਼ਾਹਰ ਕਰਦੇ ਹਾਂ। ਪਰ ਜੇ ਅਸੀਂ ਦੇਖੀਏ ਕਿ ਇਹੋ ਜਿਹੀਆਂ ਘਟਨਾਵਾਂ ਪਿਛਲੇ ਸਾਲ 'ਚ ਵੀ ਹੋਈਆਂ ਸੀ, ਉਸ ਵੇਲੇ ਮਤਲਬ ਕਿ ਹੋ ਹੀ ਰਹੀਆਂ ਨੇ। ਜਦੋਂ ਪਿਛਲੇ ਸਾਲ ਹੋਈਆਂ ਸੀ ਤਾਂ ਅਮਰੀਕਾ ਦੇ ਜਿਹੜਾ ਵਿਦੇਸ਼ ਮੰਤਰਾਲਾ ਸੀ ਉਹਨੇ ਵੀ ਅਫਸੋਸ ਪ੍ਰਗਟ ਕੀਤਾ ਸੀ, ਪਰ ਇਹੋ ਜਿਹਾ ਕੋਈ ਕਦਮ ਨਹੀਂ ਚੱਕਿਆ ਕਿ ਬੱਚਿਆਂ ਦੀਆਂ ਦੀ ਜੀ ਸੁਰੱਖਿਆ ਵਾਸਤੇ ਕੁਛ ਢੁਕਵੇਂ ਕਦਮ ਚੁੱਕੇ ਜਾਣ, ਕਿਉਂਕਿ ਰੀਸੈਂਟਲੀ ਇੱਕ ਭਾਰਤੀ ਮੂਲ ਦਾ ਵਿਦਿਆਰਥੀ ਸੀ, ਉਹਨੂੰ ਤਿੰਨ ਬੰਦਿਆਂ ਨੇ ਉੱਥੇ ਦੇ ਨੇ ਘੇਰ ਕੇ ਖਾਸਾ ਕੁੱਟਿਆ। ਤੇ ਉਹ ਤੋਂ ਬਾਅਦ ਜੇ ਅਸੀਂ ਦੇਖੀਏ ਕਿ ਉੱਥੇ ਸਰਕਾਰ ਨੇ ਅਫਸੋਸ ਪ੍ਰਗਟ ਕਰਤਾ ਪਰ ਅੱਗੇ ਕੁਛ ਨਹੀਂ ਕੀਤਾ, ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਜੇ ਅਸੀਂ ਭਾਰਤ ਸਰਕਾਰ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਇਹ ਭਾਰਤ ਸਰਕਾਰ ਦਾ ਮੰਨਣਾ ਹੈ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਚੌਂਤੀ ਦੇਸ਼ਾਂ 'ਚ ਚਾਰ ਸੌ ਤਿੰਨ ਵਿਦਿਆਰਥੀਆਂ ਦੀ ਮੌਤ ਹੋਈ ਹੈ। ਬਹੁਤ ਵੱਡਾ ਅੰਕੜਾ ਹੈ ਤੇ ਇਹ ਉਹ ਵਿਦਿਆਰਥੀ ਨੇ ਜਿਹੜੇ ਜਾਇਜ਼ ਢੰਗ ਨਾਲ ਗਏ ਨੇ ਤੇ ਉਹਨਾਂ ਦੀ ਸੁਰੱਖਿਆ ਪ੍ਰਤੀ ਉੱਥੋਂ ਦੀਆਂ ਸਰਕਾਰਾਂ ਕਿੰਨੀਆਂ ਅਵੇਸਲੀਆਂ ਨੇ, ਜਦ ਕਿ ਉਹਨਾਂ ਨੂੰ ਪੈਸਾ ਵੀ ਦਿੱਤਾ ਗਿਆ। ਇਹ ਸਾਡੇ ਸਾਹਮਣੇ ਆ ਰਿਹਾ ਇੱਕ ਬਹੁਤ ਵੱਡਾ ਅੰਕੜਾ ਹੈ ਕਿ ਚਾਰ ਸੌ ਤਿੰਨ ਵਿਦਿਆਰਥੀ ਸਾਡੇ ਪਰਿਵਾਰਾਂ 'ਚੋਂ, ਸਾਡੇ ਦੇਸ਼ ਦੇ ਵਿੱਚੋਂ ਗਏ ਪੜ੍ਹਨ, ਪੈਸਾ ਲਾਇਆ ਤੇ ਪਰਿਵਾਰਾਂ ਨੂੰ ਉਹ ਵਾਪਸ ਮੁੜ ਕੇ ਜ਼ਿੰਦਾ ਨਹੀਂ ਮਿਲੇ। ਇਹ ਬੜੀ ਦੁਖਦਾਈ ਗੱਲ ਆ। ਤੇ ਮੌਤਾਂ ਦੇ ਕਾਰਨ ਕਈ ਨੇ, ਕਈ ਨਸਲੀ ਹਮਲੇ ਨੇ, ਬਿਮਾਰੀਆਂ ਵੀ ਨੇ ਤੇ ਹਾਦਸੇ ਵੀ ਨੇ। ਪਰ ਇਹ ਜਿਹੜੇ ਆਪਾਂ ਦੇਖੀਏ ਕਿ ਇਹ ਜਿਹੜੀਆਂ ਖਾਸ ਤੌਰ 'ਤੇ ਇਹਦੇ ਵਿੱਚ ਨਸਲੀ ਹਮਲੇ ਬਹੁਤ ਵੱਧ ਕੇ ਹੋ ਰਹੇ ਨੇ ਇਹ, ਕਿਉਂਕਿ ਉੱਥੇ ਜਦੋਂ ਸਾਡੇ ਬੱਚੇ ਜਾਂਦੇ ਨੇ ਉਹ ਅਗਲੇ ਨੂੰ ਲੱਗਦਾ ਕਿ ਸਾਡਾ ਰੁਜ਼ਗਾਰ ਖੋਹਿਆ ਜਾਊਗਾ ਜਾਂ ਉਹਨਾਂ ਦੇ ਉੱਤੇ ਰੰਗ ਭੇਦ, ਜਿਵੇਂ ਉਹਨਾਂ ਦਾ ਗੋਰੇ ਚਿੱਟੇ ਦਾ ਰੌਲਾ ਉੱਧਰ ਹੈਗਾ, ਤੇ ਇਸ ਕਰਕੇ ਇਹ ਉਹਨਾਂ 'ਤੇ ਹਮਲੇ ਵੀ ਹੁੰਦੇ ਨੇ ਤੇ ਉਹਨਾਂ ਨੂੰ ਜਿਹੜੀ ਅੱਗੇ ਤਰੱਕੀ ਦੇ ਰਾਹ 'ਚ ਅੜਿੱਕੇ ਵੀ ਪਾਏ ਜਾਂਦੇ ਨੇ। ਦੂਰ ਤੋਂ ਹੀ ਲੱਗਦਾ ਕਿ ਉਹ ਬੜੇ ਐਡਵਾਂਸ ਕੰਟਰੀਜ਼ ਨੇ, ਅਗਾਂਹਵਾਧੂ ਸੋ ਸੋਚ ਦੇ ਮਾਲਕ ਨੇ, ਪਰ ਜਿਹੜੀਆਂ ਉਹਨਾਂ ਦੀਆਂ ਅੰਦਰੋਂ ਜਿਹੜਾ ਅੰਦਰੂਨੀ ਖਾਸਾ ਉਹ ਬਿਲਕੁਲ ਇਹ ਇੱਦਾਂ ਦਾ ਹੀ ਹੈ ਕਿ ਇਹ ਬੰਦੇ ਏਸ਼ੀਅਨ ਨੇ ਜਾਂ ਇਹ ਸਾਡੇ ਸਿਆਹ ਫਾਮ ਨੇ, ਇਹਨਾਂ ਨੂੰ ਅੱਗੇ ਨਹੀਂ ਆਉਣ ਦੇਣਾ ਕਿਉਂਕਿ ਸਾਡਾ ਮੁਲਕ ਹੈ। ਪਰ ਉਹਨਾਂ ਦੀ ਮਜਬੂਰੀ ਹੈ, ਸਾਡੇ ਬੱਚਿਆਂ ਦਾ ਉੱਥੇ ਸੱਦਣਾ ਪੜ੍ਹਨ ਲਈ, ਕਿਉਂਕਿ ਉਹਨਾਂ ਦੀ ਇਕੋਨਮੀ ਚੱਲਦੀ ਹੈ, ਪੈਸੇ ਲਾਉਂਦੇ ਆ, ਤੇ ਇਹ ਬੱਚੇ ਸਾਡੇ ਜਿਹੜੇ ਹੋਣਹਾਰ ਨੇ ਉੱਥੇ ਜਾ ਕੇ ਆਪਣੀ ਥਾਂ ਬਣਾਉਂਦੇ ਨੇ, ਇੱਕ ਮੁਕਾਮ ਬਣਾਉਂਦੇ ਨੇ। ਵੱਖ-ਵੱਖ ਦੁਨੀਆ 'ਚ ਅਸੀਂ ਦੇਖਿਆ ਭਾਰਤ ਦੇ ਬੱਚਿਆਂ ਨੇ ਬੜਾ ਵੱਡਾ ਨਾਮ ਕਮਾਇਆ। ਤੇ ਪਰ ਜੇ ਅਸੀਂ ਦੇਖੀਏ ਕਿ ਇਹ ਜਿਹੜਾ ਸਿਲਸਿਲਾ ਚੱਲ ਰਿਹਾ ਮੌਤਾਂ ਦਾ, ਤੇ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਅਵੇਸਲੀਆਂ ਨੇ ਇਸ ਮਾਮਲੇ ਦੇ ਵਿੱਚ, ਇਹ ਕੋਈ ਅਸੀਂ ਦੇਖੀਏ ਕਿ ਰੁਕ ਜੇਗਾ ਨਹੀਂ। ਜਿਉਂ-ਜਿਉਂ ਹਾਲਾਤ ਹੋਰ ਜਿਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਆਰਥਿਕਤਾ ਬਣ ਰਹੀ ਹੈ, ਜਿਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਦਿਲਾਂ 'ਚ ਦੂਰੀਆਂ, ਰੰਗ ਭੇਦ ਜਾਂ ਹੋਰ ਕਈ ਤਰ੍ਹਾਂ ਦੇ ਆਪਸ 'ਚ ਵਿਰੋਧ ਪੈਦਾ ਹੋ ਰਹੇ ਨੇ, ਇਹ ਘਟਨਾਵਾਂ ਵਧਣਗੀਆਂ ਹੀ। ਤੋ ਇਸ ਲਈ ਸਰਕਾਰਾਂ, ਖਾਸ ਤੌਰ 'ਤੇ ਭਾਰਤ ਸਰਕਾਰ ਨੂੰ ਚਾਹੀਦਾ ਕਿ ਉਹ ਇੱਕ ਇਹੋ ਜਿਹਾ ਤੰਤਰ ਤਿਆਰ ਕਰੇ ਉਹ ਵਿਦੇਸ਼ਾਂ ਦੇ ਵਿੱਚ, ਖਾਸ ਤੌਰ 'ਤੇ ਆਪਣੇ ਸਫਾਰਤਖਾਨਿਆਂ 'ਤੇ, ਜਿਨ੍ਹਾਂ ਨਾਲ ਉਹ ਬੱਚਿਆਂ ਦੀ ਸੁਰੱਖਿਆ ਵਾਸਤੇ ਆਪਣਾ ਪੂਰਾ ਟਿੱਲ ਲਾ ਦੇਣ। ਕਿਉਂਕਿ ਜੇ ਅਸੀਂ ਦੇਖੀਏ ਅਮਰੀਕਾ ਜਾਂ ਹੋਰ ਯੂਰਪੀਅਨ ਦੇਸ਼ ਜਾਂ ਅਮਰੀਕਾ ਦੇ ਜੇ ਕਿਸੇ ਬੰਦੇ ਨੂੰ ਥੋੜ੍ਹੀ ਝਰੀਟ ਵੀ ਆਉਂਦੀ ਹੈ, ਉਹ ਦੁਨੀਆ ਨੂੰ ਸਿਰ 'ਤੇ ਚੱਕ ਲੈਂਦਾ। ਪਰ ਜਦੋਂ ਸਾਡੇ ਕਿਤੇ ਇੰਨੇ ਹੋਈ ਹੈ ਤਾਂ ਸਾਡੇ ਤਾਂ ਅੰਬੈਸੀ ਵਾਲਿਆਂ ਨੂੰ ਵੀ ਕਈ ਮਾਮਲਿਆਂ ਦੇ ਵਿੱਚ ਬੜਾ ਪਤਾ ਨਹੀਂ ਹੁੰਦਾ ਵੀ ਕਰਨਾ ਕੀ ਆ। ਸੋ ਇਸ ਕਰਕੇ ਜਿਹੜੇ ਸਾਡੀਆਂ ਅੰਬੈਸੀਆਂ ਨੇ ਜਾਂ ਸਾਡੇ ਸਫਾਰਤਖਾਨੇ ਨੇ, ਉਹਨਾਂ ਨੂੰ ਸਟਰੋਂਗ ਕਰਨ ਦੀ ਲੋੜ ਹੈ। ਅਤੇ ਕਿਉਂਕਿ ਬੱਚੇ ਸਾਰੇ ਜਾਇਜ਼ ਢੰਗ ਨਾਲ ਗਏ ਆ, ਇਸ ਕਰਕੇ ਸਰਕਾਰ ਨੂੰ ਉਹਨਾਂ ਦਾ ਅੰਕੜਾ ਲੈਣ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਸਰ ਉੱਥੇ ਚਾਹੀਦਾ ਕੋਈ ਇਹੋ ਜਿਹਾ ਤੰਤਰ ਤਿਆਰ ਕਰਨ ਜਿਹਦੇ ਨਾਲ ਉਹ ਬੱਚੇ ਜਿਹੜੇ ਉੱਥੇ ਨੇ ਉਹ ਆਪਣਾ ਸਰ ਜਿੱਥੇ ਬੇਫਿਕਰ ਹੋ ਕੇ ਪੜ੍ਹਾਈ ਕਰਨ, ਕਿਉਂਕਿ ਉਹਨਾਂ ਨੂੰ ਉਹ ਕਾ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰਨਾ ਪੈਂਦਾ, ਦੇਰ ਸਵੇਰ ਜਾਣਾ ਵੀ ਪੈਂਦਾ, ਘਰੋਂ ਨਿਕਲਣਾ ਵੀ ਪੈਂਦਾ। ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ, ਉੱਥੇ ਦੀ ਸਰਕਾਰਾਂ ਦੇ ਇੱਕ ਇਸ ਤਰ੍ਹਾਂ ਦਾ ਜ਼ੋਰ ਪਾਇਆ ਜਾਵੇ। ਦੂਜਾ, ਬੱਚਿਆਂ ਤੋਂ ਸਮੇਂ-ਸਮੇਂ ਸਿਰ ਜਿਹੜੇ ਸਫਾਰਤਖਾਨੇ ਨੇ ਉਹ ਉਹਨਾਂ ਤੋਂ ਆਪਣੀ ਦੁੱਖ ਤਕਲੀਫਾਂ ਨਾਲ ਜ਼ਰੂਰ ਰਾਬਤਾ ਕਾਇਮ ਕਰਨ, ਤਾਂ ਕਿ ਜੇ ਕਿਤੇ ਹੋ ਸਕਦਾ ਸੈਂਕੜਿਆਂ ਦੀ ਗਿਣਤੀ 'ਚ ਆਉਣ ਪਈ, ਕੋਈ ਇਹੋ ਜਿਹਾ ਇੱਕ ਹੋਵੇ ਕਿ ਜਿਹਦੇ ਨਾਲ ਜਿਹੜੇ ਬੱਚੇ ਖਾਸ ਤੌਰ 'ਤੇ ਕਿਸੇ ਮਾਨਸਿਕ ਜਾਂ ਸਰੀਰਕ ਤੌਰ 'ਤੇ ਕਿਸੇ ਪਰੇਸ਼ਾਨੀ 'ਚੋਂ ਗੁਜ਼ਰ ਰਹੇ ਤਾਂ ਅੰਬੈਸੀ ਉਹਨਾਂ ਦੀ ਸਪੋਰਟ ਕਰਨ ਲਈ ਅੱਗੇ ਆਵੇ, ਜਾਂ ਉਹਨਾਂ ਨੂੰ ਕੋਈ ਲੱਗਦਾ ਹੋਵੇ ਕਿਤੇ ਇਸ ਪਾਸੇ ਸਾਨੂੰ ਖਤਰਾ ਨਜ਼ਰ ਆਉਂਦਾ, ਉਹ ਅੰਬੈਸੀ ਉਹਨਾਂ ਨਾਲ ਸੰਪਰਕ ਕਰੇ ਅਤੇ ਉਹਨਾਂ ਨੂੰ ਤੁਰੰਤ ਰਿਸਪੌਂਸ ਦੇਵੇ ਅਤੇ ਸਰਕਾਰ ਨਾਲ ਸੰਪ ਉਹਨਾਂ ਨੂੰ ਕਰਨਾ ਸੰਪਰਕ ਕਰਨਾ ਚਾਹੀਦਾ ਤਾਂ ਕਿ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਈ ਰਹੇ। ਤੀਜੀ ਗੱਲ ਜਿਹੜੀ ਸਾਡੇ ਆਉਂਦੀ ਹੈ ਕਿ ਸਾਡੇ ਬੱਚੇ ਉੱਥੇ ਇੰਨਾ ਪੈਸਾ ਲਾ ਕੇ ਜਾ ਕੇ ਉਹਨਾਂ ਸਭ ਤੋਂ ਇੱਥੇ ਆਮ ਆਪਾਂ ਇਸ ਮੰਚ ਤੋਂ ਗੱਲ ਕਰਦੇ ਹਾਂ ਕਿ ਦੇਸ਼ ਦੇ ਵਿੱਚ ਉੱਥੇ ਜਿਹੜੀ ਚੰਗੀ ਪੜ੍ਹਾਈ ਦੇ ਮੌਕੇ ਮਿਲਦੇ ਆ, ਚੰਗੀ ਪੜ੍ਹਾਈ ਦੇ ਨਾਲ ਫਿਰ ਉਹਨਾਂ ਨੂੰ ਰੁਜ਼ਗਾਰ ਚੰਗਾ ਮਿਲਦਾ ਹੈ, ਜੀਵਨ ਪੱਧਰ ਉੱਚਾ ਚੱਕਿਆ ਜਾਂਦਾ। ਸੋ ਇਹ ਜੇ ਇਹੀ ਚੀਜ਼ਾਂ ਸਰਕਾਰਾਂ ਦਾਅਵਿਆਂ ਦੀ ਥਾਂ ਜ਼ਮੀਨੀ ਪੱਧਰ 'ਤੇ ਸਾਹਮਣੇ ਲਿਆਉਣ ਤਾਂ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਇੰਨੇ ਪੈਸੇ ਲਾ ਕੇ ਜਾਣ ਦੀ ਬਾਹਰ ਲੋੜ ਹੀ ਨਾ ਪਵੇ। ਅਤੇ ਜੇ ਉਹ ਚਲੇ ਵੀ ਜਾਂਦੇ, ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਉਹ ਉਹਨਾਂ ਨੂੰ ਪੂਰੀ ਸੁਰੱਖਿਆ ਦਾ ਬੰਦੋਬਸਤ ਕਰਨ। ਜਿਹੜੇ ਨਾਜਾਇਜ਼ ਢੰਗ ਨਾਲ ਗਏ ਆ ਉਹਨਾਂ ਦਾ ਚਲੋ ਸਰਕਾਰ ਨੇ ਕੋਈ ਵਾਹ ਵਾਸਤਾ ਨਹੀਂ ਰੱਖਦੀ, ਕੋਈ ਸਰਕਾਰ ਕੋਲ ਅੰਕੜਾ ਨਹੀਂ, ਪਰ ਇਹਨਾਂ ਦਾ ਅੰਕੜਾ ਤਾਂ ਹੈਗਾ ਹੀ ਹੈ, ਕਿਉਂਕਿ ਇੱਥੋਂ ਹੀ ਸਾਰਾ ਕੁਝ ਹੋ ਕੇ ਜਾਂਦਾ ਤੇ ਉੱਥੇ ਉਹਨਾਂ ਕੋਲੋਂ ਰਿਕਾਰਡ ਲੈਣਾ ਕੋਈ ਬਹੁਤਾ ਕੋਈ ਔਖਾ ਨਹੀਂ ਹੈ। ਸੋ ਸਰਕਾਰ ਨੂੰ ਇਸ ਮਾਮਲੇ ਤੋਂ ਇਹੀ ਬੇਨਤੀ ਹੈ ਕਿ ਉਹ ਇਸ ਪਾਸੇ ਬਹੁਤ ਇੱਕ ਤੰਤਰ ਨੂੰ ਆਪਣੇ ਨੂੰ ਮਜ਼ਬੂਤ ਕਰੇ। ਇਸ ਨਾਲ ਦੇਸ਼ ਦੇ ਲੋਕਾਂ ਦਾ ਆਪਣੀ ਸਰਕਾਰਾਂ ਪ੍ਰਤੀ ਇੱਕ ਵਿਸ਼ਵਾਸ ਵਧੂਗਾ। ਜਿਵੇਂ ਲੋਕ ਆਪਾਂ ਕਹਿੰਦੇ ਹਾਂ ਕਿ ਅਮਰੀਕਾ ਦੇ ਬੰਦੇ ਨੂੰ ਝਰੀਟ ਲੱਗ ਜੇ ਤਾਂ ਰੌਲਾ ਪਾ ਦਿੰਦਾ, ਤੇ ਇੱਦਾਂ ਦਾ ਇੱਕ ਰਿਸਪਾਂਸ ਭਾਰਤ ਵੱਲੋਂ ਵੀ ਹੋਣਾ ਚਾਹੀਦਾ ਤਾਂ ਜੋ ਬੱਚਿਆਂ ਨੂੰ ਆਪਣੇ ਕਿਤੇ ਵੀ ਦੁਨੀਆ 'ਚ ਜਾਣ, ਉਹਨਾਂ ਨੂੰ ਐਂ ਲੱਗੇ ਕਿ ਸਾਡੀ ਸਰਕਾਰ ਸਾਡੇ ਨਾਲ ਖੜ੍ਹੀ ਹੈ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਵੇ ਤਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜੂਗੀ। ਇਕੱਲਾ ਇਸੇ ਨਹੀਂ ਰੱਖਣਾ ਚਾਹੀਦਾ। ਜਿਵੇਂ ਅੱਜ ਸਾਡੇ ਚੋਣ ਕਮਿਸ਼ਨ ਨੇ ਕਿਹਾ ਕਿ ਅਸੀਂ ਦੋ ਕਰੋੜ ਤੋਂ ਵੱਧ ਅਠਾਰਾਂ ਤੋਂ ਉਨੱਤੀ ਸਾਲ ਦੇ ਨੌਜਵਾਨਾਂ ਨੂੰ ਆਪਣੇ ਵੋਟਰ ਸੂਚੀ 'ਚ ਜੋੜ ਲਿਆ। ਇੱਕ ਵਧੀਆ ਗੱਲ ਹੈ, ਜੁੜੇ ਨੇ, ਪਰ ਅਸੀਂ ਨੌਜਵਾਨਾਂ ਨੂੰ ਸਿਰਫ ਵੋਟਰ ਸੂਚੀ 'ਚ ਜੋੜਨ ਵਾਸਤੇ ਨਹੀਂ ਰੱਖਣਾ, ਇਹਨਾਂ ਦੇ ਭਵਿੱਖ ਬਾਰੇ ਵੀ ਸੋਚਣਾ, ਜਿਹੜੇ ਦੇਸ਼ 'ਚ ਰਹੇ ਨੇ ਉਹਨਾਂ ਬਾਰੇ ਵੀ ਅਤੇ ਜਿਹੜੇ ਵਿਦੇਸ਼ 'ਚ ਵੀ ਗਏ ਹੈ ਉਹਨਾਂ ਦੇ ਭਵਿੱਖ ਬਾਰੇ ਵੀ ਅਤੇ ਉਹਨਾਂ ਦੀ ਸੁਰੱਖਿਆ ਬਾਰੇ ਵੀ। ਅੱਜ ਇਹੀ ਇਸ ਮੰਚ ਤੋਂ ਸਰਕਾਰ ਨੂੰ ਬੇਨਤੀ ਹੈ ਕਿ ਉਹ ਇਸ ਪਾਸੇ ਬੜੀ ਸ਼ਿੱਦਤ ਨਾਲ ਆਪਣਾ ਪ੍ਰਭਾਵ ਵਰਤੇ, ਕਿਉਂਕਿ ਸਾਡੀ ਸਰਕਾਰ ਦਾ ਇਹ ਦਾਅਵਾ ਹੈ ਕਿ ਉਹ ਕਹਿ ਰਹੀ ਕਿ ਉਹਦਾ ਪ੍ਰਭਾਵ ਦੁਨੀਆ 'ਚ ਵੱਧ ਰਿਹਾ ਹੈ ਅਤੇ ਇਸ ਪ੍ਰਭਾਵ ਦਾ ਇੱਕ ਇਸ ਮਾਮਲੇ ਦੇ ਉੱਤੇ ਜ਼ਰੂਰ ਨਜ਼ਰ ਆਉਣਾ ਚਾਹੀਦਾ ਤਾਂ ਜੋ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬੇਫਿਕਰੀ ਨਾਲ ਰਹਿ ਸਕਣ। ਅੱਜ ਲਈ ਇੰਨਾ, ਬਹੁਤ ਬਹੁਤ ਧੰਨਵਾਦ।